ਇਹ ਬਾਈ ਕਹਿੰਦਾ ਤੀਜਾ ਸੂਆ ਸੂੰਦੀ ਆ, ਵੀਹ ਕਿਲੋ ਚ ਪਾਸ ਹੋਈ ਹੋਈ ਆ, ਗੱਭਣ ਆ, ਕੱਢਦੀ ਆ ਪੰਜ ਸੱਤ ਦਿਨ, ਪਰ ਡਿਜ਼ਾਈਨ ਡਿਜ਼ੂਨ ਬੜਾ ਸੋਹਣਾ ਰੱਖਦੀ ਆ। ਇੱਥੋਂ ਗਹਿਰੀ ਲੇਵੇ ਤੇ ਮਾਰਦੀ ਥੱਲਿਓਂ ਕੈਮਰਾ ਐਂ ਦਿਖਾਈ, ਥਣ ਉਹ ਲੱਗਿਆ ਵੀ ਅਸਲ ਜਿਹਨੂੰ ਭਰਾ ਕਹਿੰਦੇ ਨੇ ਫੁੱਟ ਬਾਈ ਫੁੱਟ ਵਾਲਾ ਗਏ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਲੂਰ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ, ਹਰਿਆਣਾ। ਇਹ ਸਮਝ ਲਓ ਮੰਨ ਲਓ ਵੀ ਮੱਝਾਂ ਦੀ ਨਾ ਇੱਕ ਮੰਡੀ ਲਾਈ ਹੋਈ ਆ ਬਾਈ ਨਿੰਮੇ ਨੇ ਘਰੇ, ਪੰਦਰਾਂ ਤੋਂ ਵੀਹ ਮਈਆਂ ਨੇ, ਪੰਜ ਚਾਰ ਤੋਰ ਕੇ ਦਿਖਾ ਦਾਂਗੇ ਤੇ ਬਾਕੀ ਦੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਸੱਜਣੋ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ, ਤੋਹਫੀ ਦਿਖਾ ਦਾਂਗੇ ਤੁਹਾਨੂੰ। ਆ ਜਾ ਨਿੰਮੇ ਫਿਰ, ਹੋਰ ਕਿਵੇਂ ਆ?
ਆ ਗਏ ਜੀ। ਹੋਰ ਜੀ? ਠੀਕ ਹੈ ਜੀ, ਐਨ ਵਧੀਆ।
ਚੜ੍ਹਦੀ ਕਲਾ ਚੱਲਦਾ, ਮਾਰੋ ਮਾਰ ਕੰਮ।
ਹਾਂ ਹਾਂ।
ਬੋਲ ਨੰਬਰ ਤੇਰਾ ਫਿਰ।
ਬਾਹਠ ਅੱਠ ਸੌ ਤੀਹ ਬਾਨਵੇਂ ਪੰਜ ਇਕਵੰਜਾ।
ਬਾਹਠ ਅੱਠ ਸੌ ਤੀਹ ਬਾਨਵੇਂ ਪੰਜ ਸੌ ਇਕਵੰਜਾ।
ਹਾਂ, ਕਰ ਲਓ ਕਰ ਲਓ ਇੱਕ ਤਾਂ।
ਸ਼ੁਰੂਆਤ ਇੱਥੋਂ ਕਰਦੇ ਇੱਕ ਨੰਬਰ ਤੋਂ, ਮਾਰ ਗਰੀ ਕੈਮਰਾ, ਆ ਜਾ ਚੋਬਰਾ ਤੋਰ ਖੋਲ ਕੇ ਫਿਰ।
ਤੋਰ ਵੀ ਤੋਰੋ।
ਸੂਆ ਸੂਆ ਦੂਜਾ, ਕੱਦ ਚੰਗਾ ਹਨਾ, ਆ ਕੱਦ ਆ ਗਿਆ ਫੁੱਲ, ਸੂਆ ਦੂਜਾ, ਸਿੰਗ ਆ ਗਿਆ ਗੋਲ।
ਦੂਜਾ। ਪੂਰੀ ਟੌਪ ਦੀ। ਹਾਂ ਆ,
ਇਧਰਲੇ ਬੰਨੇ ਤੋਰ ਦੇ, ਉੱਥੋਂ ਘੁਮਾ ਲਈ।
ਪੂਰੀ ਪੂਰੀ ਟੌਪ ਝੋਟੀ ਆ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਦ ਬਾਰਾਂ ਦਿਨਾਂ ਦੀ ਸੂਈ ਹੋਈ ਹੈ ਜੀ।
ਬਾਰਾਂ ਦਿਨ ਦੀ।
ਹੂੰ।
ਕਿੰਨਾ ਕੁ ਦੁੱਧ ਕਹਿ ਲਈਏ ਤਿਆਰ ਹੈ?
ਸਤਾਰਾਂ ਕਿੱਲੋ
ਸਤਾਰਾਂ ਕਿੱਲੋ ਹਾਜ਼ਰ, ਟਾਈਮ ਤੋਂ ਟਾਈਮ ਚੋਣ ਵਾਲਾ।
ਹਾਜ਼ਰ। ਜਮਾ ਐਨ।
ਆ ਖਾਣ ਦੀ ਵਾਲੀ ਖੁੱਲੀ ਆਈ ਖਾਂਦੀ ਆ, ਮਾਲ ਸਿੱਧੀ ਟੁੱਟ ਗਿਆ ਨਾ।
ਮੈਂ ਐਂ ਖਾਂਦਾ। ਲੰਬੀ ਜਾ ਲੰਬੀ, ਉਧਰ ਚੱਲ।
ਆ ਘੁਮਾ ਦੇ ਘੁਮਾ ਦੇ ਘੁਮਾ ਦੇ, ਕਿਰਾਂ ਹੋਰ ਘੁਮਾ ਦੇ, ਲੰਬੀ ਜੀ ਤੋਰ ਦਿਆ ਕਰ, ਉਹ ਚੋਬਰ ਕੋਲੋਂ ਮੋੜ ਲਿਆ ਕਰ।
ਹਾਂ, ਲੰਬੀ ਹੋ ਚੋਬਰ ਲਵ ਮੋੜਿਆ ਕਰ। ਕੋਈ ਨਾ।
ਕਿੰਨੇ ਬਾਰਾਂ ਦਿਨ ਦੀ ਸੂਈ?
ਬਾਰਾਂ ਦਿਨ ਦੀ।
ਕਿੰਨਾ ਕੁ ਪਾ ਦੂ ਪੀਕ ਲੈਵਲ ਤੇ ਜਾ ਕੇ ਮੈਲੇ ਮੂਲੇ ਲੱਗ ਕੇ?
ਵੀਹ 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 ਦਸ ਕਿਲੋ ਟਾਈਮ ਦਾ।
ਦਸ ਟਾਈਮ ਦਾ ਪਾ ਦੂ।
ਹਾਂ, ਹਜੇ ਮੈਂ ਪਾ ਦੂ, ਹਜੇ ਮੈਲਾ ਸਿੱਟਣਾ ਝੋਟੀ ਨੇ।
ਠੀਕ ਆ ਗੱਲ। ਆ ਮੈਲੇ ਮੂਲੇ ਬਾਈ ਕਹਿੰਦਾ ਅਜੇ ਲੱਗੀ ਨਹੀਂ।
ਹਾਂ।
ਸੂਆ ਕਿਹੜਾ ਦੱਸਿਆ ਨੇ ਮੈਂ?
ਦੂਜਾ ਦੂਜਾ।
ਸੂਆ ਦੂਜਾ, ਸਤਾਰਾਂ ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ।
ਹੂੰ ਹੂੰ।
ਘੁਮਾ ਕੇ ਬੰਦ ਚੋਬਰਾ ਇੱਥੋਂ। ਚਬਾਈ ਦੀ ਕਿਵੇਂ ਆ?
ਜਮਾ ਓਕੇ।
ਹੈਗੀ ਸੌ ਦੀ ਸੌ?
ਸੌ ਦੀ ਸੌ ਜਮਾ ਜਾਹੇ।
ਕਰ ਲਾ ਛਿੱਟਾ ਟਾਈਟ ਫਾਈਟ।
ਮੈਂ ਮਹਾ ਜਮਾ ਟੌਪ ਐਨ।
ਠੀਕ ਆ ਗੱਲ, ਗਾਰੰਟੀ ਰਹੂ ਹਰੇਕ ਪੱਖ ਤੋਂ।
ਗਾਰੰਟੀ ਗਾਰੰਟੀ ਹਰੇਕ ਪੱਖ ਤੋਂ। ਗੱਲ ਵੀ ਕੱਟੀ ਆ।
ਆ ਨਾਲ ਆ ਗਈ ਕੱਟੀ ਤੇ ਬਾਕੀ ਇੱਥੋਂ ਚੈੱਕ ਕਰ ਸਕਦੇ ਹੋ।
ਇੱਕ
ਆ ਪਰੇਸ਼ਾਨ ਨਾ ਕਰ, ਪਰੇਸ਼ਾਨ ਨਾ ਕਰ ਜ਼ਿਆਦੇ, ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਤੰਗ ਨਾ ਕਰ ਜ਼ਿਆਦੇ।
ਦੇਖੀ ਪੋਲੀ ਜਮ। ਬੱਚਾ ਲਾ ਲਾ।
ਕਿੰਨੇ ਪੈਸੇ ਲਵੇਂਗਾ ਇਹਦੇ?
ਢਾਈ ਲੱਖ ਰੁਪਈਆ।
ਦੋ ਲੱਖ ਤੇ ਪੰਜਾਹ ਹਜ਼ਾਰ।
ਹਾਂ।
ਤੇ ਹੁਣ ਤੋਰ ਬਾਈ ਦੋ ਨੰਬਰ ਵਾਲੀ, ਇਹਦਾ ਲੇਵਾ ਲੂਵਾ ਬਾਹਲਾ ਕਹਿ ਲਈਏ ਯਾਰ, ਠੋਸ ਜੇ ਲੇਵੇ ਦੀ ਆ ਗਈ।
ਹੂੰ। ਬਾਹਲੀ ਅਸਲ ਹੈ ਵੀ ਝੋਟੀ।
ਸਿੰਘ ਸੁੰਗ ਇਹਦਾ ਵੀ ਗੋਲ ਆ ਗਿਆ, ਜਿੱਦਾਂ ਦੀ ਬਾਡੀ ਦੀ ਬਣਤਰ ਹੈ ਚੜਾਈ ਵਾਲੀ, ਉਦਾਂ ਦੀ ਚੌੜਾ ਇਹਦਾ ਆ ਗਿਆ ਗਹਿਰੀ ਲੇਵਾ ਉਹ ਥੱਲਿਓਂ। ਇਹ ਇੱਥੋਂ ਮਾਰਦੀ ਕੈਮਰਾ, ਨਾਲ ਲੱਗਵਾਂ ਜਾਂ ਲੇਵਾ ਰੱਖਦੀ ਆ, ਪਰ ਰੱਖਦੀ ਕਹਿ ਲਈਏ ਯਾਰ ਬਾਹਲਾ ਠੋਸ ਆ ਨਿੰਮੇ।
ਦੁੱਧ ਸੋਲਾਂ ਕਿੱਲੋ ਹੋਊ, ਪੰਦਰਾਂ ਕਿੱਲੋ ਐਨ ਠੰਡਾ ਹੋਊ।
ਸੂਆ ਦੂਜਾ ਸੂਆ, ਕਿੰਨੇ ਦਿਨ ਦਾ?
ਦੂਜਾ। ਹਾਂ, ਦਸ ਦਿਨ ਦਾ।
ਆ ਲੇਵਾ ਬਾਹਲਾ ਠੋਸ ਆ ਨਾ,
ਐਨ ਵਧੀਆ, ਮੈਂ ਖਾਣ ਨੂੰ ਬਹੁਤ ਵਧੀਆ।
ਜਿਵੇਂ ਕਹਿ ਲਈਏ ਵੀ ਉਂਗਲ ਨਹੀਂ ਕੱਢਦੀ।
ਫੋਰ ਬਾਈ ਫੋਰ ਆ ਕੰਮ।
ਆ ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ, ਬਾਈ ਕਹਿੰਦਾ ਉਂਗਲ ਨਹੀਂ ਕੱਢਦੀ ਲੇਵੇ 'ਚ, ਕਹਿ ਲਈਏ ਉਂਗਲ ਕਿਵੇਂ ਕੱਢਦੀ ਹੁੰਦੀ ਆ।
ਹੂੰ ਹੂੰ ਹੂੰ।
ਕਮਾਲਾ ਕਮਾਲਾ ਇੱਥੋਂ ਕਮਾਲਾ। ਚੋਣ ਚਵਾਉਣ ਦੀ ਕਿਵੇਂ ਆ?
ਬਾਹਲੀ ਪੋਲੀ ਜਮਾ ਐਨ ਗਾਈਆਂ ਵਰਗੀ, ਜਮਾ ਫੋਕੀ।
ਫੋਕੀ ਜਮਾ, ਮੈਲੇ ਤਾਂ ਨਹੀਂ ਚੱਲੀ ਅਜੇ?
ਨਾ ਨਾ, ਹਜੇ ਮੈਲੇ ਦੀ ਗਾਰੰਟੀ ਹੈ, ਮੈਲਾ ਸਿੱਟੂ ਜਾ ਕੇ।
ਠੀਕ ਆ ਗੱਲ। ਇਹ ਇੱਥੋਂ ਦਿਖਾ ਗੈਰੀ, ਉਹ ਇੱਥੋਂ ਮਾਰਦੇ ਕੈਮਰਾ, ਮੈਲੇ ਮੂਲੇ ਬਾਈ ਕਹਿੰਦਾ ਚੱਲੂ।
ਇਹਦਾ ਫੋਰ ਬਾਈ ਫੋਰ ਆ।
ਕਿੰਨਾ ਦੁੱਧ ਦੱਸਿਆ ਹਾਜ਼ਰਾ?
ਦੁੱਧ ਸੋਲਾਂ ਕਿੱਲੋ, ਪੰਦਰਾਂ ਕਿੱਲੋ ਦੀ ਗਾਰੰਟੀ ਹੈ ਜੀ।
ਠੀਕ ਆ ਗੱਲ।
ਹੂੰ।
ਕਿੰਨੇ ਪੈਸੇ?
ਇੱਕ ਲੱਖ ਪਝੱਤਰ ਹਜ਼ਾਰ ਬਸ ਲੈਣਾ ਹੀ ਹੈ ਇਹਦਾ।
ਇਹ ਲੈਣ ਦੇਣ ਵਾਲੀ ਰੇਟ ਨੇ ਤਕਰੀਬਨ ਤਕਰੀਬਨ।
ਫਿਕਸ ਫਿਕਸ ਫਿਕਸ।
ਇਹਦਾ ਬਾਈ ਕਹਿੰਦਾ ਇੱਕ ਪਚੱਤਰ ਦੋ ਨੰਬਰ ਵਾਲੀ ਦਾ, ਤੇ ਹੁਣ ਮਾਰ ਗਿਆ ਤਿੰਨ ਨੰਬਰ ਵਾਲੀ ਤੇ।
ਬਹੁਤ ਚੰਗੀ ਝੋਟੀ ਆ ਬਾਲੀ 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 ਅਸਲ ਝੋਟੀ ਆ, ਜੱਤ ਵਾਲੀ ਝੋਟੀ ਆ।
ਨਸਲ ਨੂੰ ਸਲੇਜ ਵੀ ਬਾਹਲੀ ਲੱਕੜ ਲੁੱਕੜ ਚੰਗੀ ਆ ਨਾ, ਜੱਤ ਵਾਲੀ ਆ ਗਈ।
ਹਜੇ ਛੇਵਾਂ ਦਿਨ ਸੂਈ ਨੂੰ ਆ, ਦੁੱਧ ਹੋਊਗਾ ਤੇਰਾਂ ਚੌਦਾਂ ਕਿਲੋ।
ਛੇਵੇਂ ਦਿਨ ਦਿਨ ਬਾਈ ਕਹਿੰਦਾ ਰਜਨਲ ਛੇਵਾਂ, ਤੁਸੀਂ ਸੱਤਵਾਂ ਮੰਨ ਲਿਓ ਯਾਰ, ਇੱਕ ਦਿਨ ਵੱਧ ਮੰਨ ਲਿਓ, ਕੋਈ ਦਿੱਕਤ ਨਹੀਂ।
ਹਾਂ, ਛੇਵਾਂ ਦਿਨ ਹੋਊਗਾ।
ਪਰ ਆ ਗਈ ਜੱਤ ਵਾਲੀ, ਜਿਹਨੂੰ ਕਹਿੰਦੇ ਨੇ ਆ ਅਸਲ ਆ ਗਈ ਜੱਤ ਵਾਲੀ ਝੋਟੀ, ਤੇ ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ ਰੱਖਦੀ ਆ।
ਹਾਂ, ਹਫ ਹਫਤੇ ਹਫਤੇ ਤੋਂ ਅੰਦਰ ਹੀ ਆ ਝੋਟੀ। ਹੂੰ, ਰਾਤ ਮਈਆਂ ਰਾਤ ਹੀ ਆਈਆਂ ਨੇ ਸਾਰੀਆਂ।
ਠੀਕ ਆ ਗੱਲ ਆ।
ਹੂੰ,
ਤੇ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਰੱਖਦੀ ਆ, ਸਿੰਗ ਸੁੰਗ ਬਿਲਕੁਲ ਬੰਦ ਆ, ਲੇਵੇ ਦਾ ਡਿਜ਼ਾਈਨ ਵਾਲਾ ਕਮਾਲ ਦਾ।
ਚੋਣ ਵਾਲਾ ਵਧੀਆ,
ਤੇ ਜਦੋਂ ਗਹਿਰੀ ਫੇਸ ਤੇ ਮਾਰੇਗਾ ਕੈਮਰਾ, ਇੱਥੋਂ ਨਸਲ ਨੁਸਲ ਦਾ ਆਈਡੀਆ ਹੋ ਜਾਊਗਾ।
ਚੋਣ
ਆ ਲੈ ਆ ਲੈ ਆ ਇਧਰਲੇ ਬੰਨੇ। ਤੇ ਸੁਭਾਅ ਦੀ ਠੰਡੀ ਆ, ਕੂਨੀ ਕਹਿ ਲਈਏ ਜਮਾ।
ਚੋਣ ਵਾਲਾ ਬਾਹਲੀ ਠੰਡੀ ਆ ਲੈ ਯਾਰ।
ਠੀਕ ਆ ਗੱਲ ਆ, ਉੱਥੇ ਹੀ ਖੜ ਜਾਂਦੀ ਆ ਨਾ।
ਹਾਂ ਹਾਂ, ਚੱਲ ਬਈ ਬੰਦ, ਇੱਥੋਂ ਘੁਮਾ ਲਈ।
ਤੋਰ ਤੋਰ ਐ ਇਹਨੂੰ ਇੱਥੋਂ ਘੁਮਾ ਲਈ, ਇਹ ਇੱਥੋਂ ਮਾਰਦੀ ਗਹਿਰੀ ਕੈਮਰਾ, ਕਮਾਲਾ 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 ਕਮਾਲਾ, ਇੱਥੋਂ ਮਾਰਦੀ ਫੇਸ ਤੇ ਕੈਮਰਾ। ਸਿੰਗਾਂ ਦਾ ਡਿਜ਼ਾਈਨ ਡਿਜ਼ੂਨ ਕਰਾ ਦੀ ਚੈੱਕ।
ਚੱਲ ਵੀ ਚੱਲ ਚੱਲ
ਤੇ ਬਾਕੀ ਲੇਵਾ ਬਹੁਤ ਸੋਹਣਾ ਰੱਖਦੀ ਆ। ਤੇ ਆ ਗਈ ਸੱਜਣੋ ਜੱਤ ਵਾਲੀ ਝੋਟੀ ਆ ਗਈ, ਸੂਆ ਆ ਗਿਆ ਦੂਜਾ। ਕਿੰਨਾ ਦੁੱਧ ਦੱਸਿਆ ਨੇ ਮੈਂ ਅੱਜ?
ਬਾਈ, ਦੁੱਧ ਚੌਦਾਂ ਕਿੱਲੋ ਹੋਊਗਾ, ਬਾਰਾਂ ਕਿੱਲੋ ਐਨ ਚੋ ਕੇ ਲਿਜਾਓ ਬੋਲਾ।
ਬਾਰਾਂ ਕਿਲੋ ਚਵਾ ਦਿਆਂਗੇ।
ਹਾਂ, ਦੁੱਧ ਦੇਊਗੀ ਪੀ ਪੀਕ ਲੈਵਲ ਤੇ ਅਠਾਰਾਂ ਕਿੱਲੋ।
ਕਿੰਨੇ ਪੈਸੇ?
ਲੈਣਾ ਇੱਕ ਲੱਖ ਪਚਾਸੀ ਹਜ਼ਾਰ।
ਇੱਕ ਪਚਾਸੀ, ਦੋ ਨੰਬਰ ਵਾਲੀ ਦਾ ਇੱਕ ਪਝੱਤਰ।
ਹੂੰ, ਹਾਂ, ਮਹਾ ਚੀਜ਼ਾਂ ਹੀ ਅਸਲ।
ਆ ਖੜਦੀ ਐ ਨਾ ਪੈਰ ਗੱਡ ਕੇ ਨਾ, ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ ਬਾਈ ਕਹਿੰਦਾ ਕਿਸੇ ਪਾਸਿਓਂ।
ਹਾਂ,
ਇਹ ਹੁਣ ਤੋੜ ਦੇ ਚੋਬਰਾ ਚਾਰ ਨੰਬਰ ਵਾਲੀ ਝੋਟੀ ਖੋਲ ਕੇ। ਇਹਦਾ ਸੂਆ ਨਵੇਂ ਕਿੰਨੇ ਦਿਨ ਦੀ ਸੂਈ?
ਦੂਜਾ ਦੂਜਾ ਇਹਨੂੰ ਸੂਈ ਨੂੰ ਹੋ ਗਿਆ ਹਫਤੇ ਤੋਂ ਅੰਦਰ ਹੀ ਹੈ ਜੀ ਇਹ ਵੀ।
ਠੀਕ ਆ ਗੱਲ।
ਹੂੰ, ਦੁੱਧ ਚ ਪੰਦਰਾਂ ਹੀ ਹੋਊਗਾ, ਚੌਦਾਂ ਕਿੱਲੋ ਨਾਪ ਕੇ ਲਿਆਓ, ਦੁੱਧ ਅਠਾਰਾਂ ਕਿੱਲੋ ਦੇਊਗੀ, ਅਠਾਰਾਂ ਕਿੱਲੋ ਦੀ ਗਾਰੰਟੀ ਤੇ ਦੇਵਾਂਗੇ ਇਹਨੂੰ।
ਕਿੰਨਾ ਕੁ ਹਾਜ਼ਰ ਅੱਜ? ਟਾਈਮ ਦੋ ਟਾਈਮ ਚ ਪਾ ਦਿਆਂਗੇ, ਦਿੱਕਤ ਤਾਂ ਨਹੀਂ ਕੋਈ, ਪਾਸੇ ਪੂਸੇ ਤਾਂ ਨਹੀਂ ਜਾਂਦੇ ਹੈਂ?
ਚੌਦਾਂ ਕੁ ਚਵਾ ਦਾਂਗੇ ਜੀ, ਕੋਈ ਗੱਲ ਕੋਈ ਦਿੱਕਤ ਨਹੀਂ। ਨਾ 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 ਨਾ, ਕਿਤੇ ਨਹੀਂ, ਕਿਤੇ ਨਹੀਂ ਐਨ ਪੂਰੀ ਆ।
ਠੀਕ ਹੈ ਗੱਲ, ਤਸੱਲੀ ਕਰਾ ਦਾਂਗੇ ਬਾਈ ਕਹਿੰਦਾ ਹਰੇਕ ਪੱਖ ਤੋਂ, ਪਾਸੇ ਪੂਸੇ ਜਾਣ ਵਾਲਾ ਸੀਨ ਨਹੀਂ ਹੈਗਾ ਕਿਤੇ ਵੀ।
ਹੂੰ, ਲੈ ਲੈ ਲੇਵਰ ਚੌੜਾ ਥਣ ਦੇਖ ਲੈ ਕਿਹੋ ਜਿਹਾ ਲੱਗਿਆ, ਜਮਾ ਰੂਮ ਵਰਗੀ ਪੋਕੀ, ਜਮਾ ਪੋਲੀ।
ਚਬਾਈ ਦੀ ਪੋਲੀ ਜਮਾ। ਆਲੇ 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 ਆ, ਸਿੰਘ ਆ ਗਿਆ ਗੋਲ ਹਨਾ।
ਬੰਦੇ ਬੰਦੇ ਬੰਦੇ। ਹਾਂ,
ਸੂਆ ਦੂਜਾ ਬੰਦੇ ਬੱਚੇ ਤੇ ਲੈ ਚੱਲ, ਪਰੇਸ਼ਾਨ ਨਾ ਕਰ। ਇਹਦਾ ਨੀ ਮੈਂ ਕੀ ਰੇਟ ਰਹਿਣਾ?
ਇਹਦਾ ਵੀ ਇੱਕ ਪਝੱਤਰ ਲੈ ਲਾਂਗੇ।
ਇੱਕ ਲੱਖ ਤੇ ਪਝੱਤਰ ਹਜ਼ਾਰ।
ਹੂੰ,
ਤੇ ਹੁਣ ਮਾਰਦੇ ਆ ਝੋਟੀ ਤੇ ਗਹਿਰੀ ਓਏ ਨਾਲ ਵਾਲੀ ਤੇ।
ਪੰਜ ਨੰਬਰ ਤੇ ਗੱਭਣ ਹਜੇ ਝੋਟੀ, ਹਫਤਾ ਲਊਗੀ ਸੂਣ ਦਾ, ਵੀਹ ਕਿੱਲੋ ਚ ਪਾਸ ਹੋਈ ਹੋਈ ਆ।
ਠੀਕ ਠੀਕ ਹੈ ਗੱਲ।
ਹੂੰ,
ਲੈ ਤੋਰ ਦੇ ਖੋਲ ਕੇ, ਤੇ ਬਾਕੀ ਤੁਹਾਨੂੰ ਦਿਖਾ ਦਾਂਗੇ ਖੜੀਆਂ ਇਹਨਾਂ ਚੋਂ ਝੋਟੀਆਂ, ਕਿਉਂਕਿ ਜ਼ਿਆਦਾ ਲੰਬੀ ਹੋ ਜਾਂਦੀ ਹੈ ਵੀਡੀਓ।
ਹਾਂ, ਬਹੁਤ ਚੰਗੀ ਝੋਟੀ ਆ ਗੱਭਣ ਹਜੇ।
ਹਾਂ, ਆਹ ਗੱਭਣ ਤੁਹਾਨੂੰ ਤੋਰ ਕੇ ਦਿਖਾ ਦਾਂਗੇ। ਐਨ ਬਰੀਕ ਬਰੂਕ ਆ ਗਈ, ਨਸਲ ਨੁਸਲ ਆ ਗਈ ਫੁੱਲ, ਥਣ ਆ ਗਿਆ ਜਿਵੇਂ ਕਹਿੰਦੇ ਨੇ ਗੁੱਲੇ ਵਾਲਾ ਅਸਲ।
ਹਾਂ ਹਾਂ, ਹਾਲੇ ਤਾਂ ਰਾਤ ਆਈਆਂ ਨੇ ਲੇਵਾ, ਕੱਲ੍ਹ ਬੈਠਿਆ ਨਹੀਂ ਜਾਂਦਾ ਗੱਡੀ 'ਚ, ਚੱਕ ਗਈ ਲੇਵਾ। ਝੋਟੀ ਹਜੇ ਦਸ ਦਿਨ ਨਹੀਂ ਸੂੰਦੀ।
ਠੀਕ ਆ ਗੱਲ, ਠੀਕ ਆ। ਤੇ ਸੁਭਾਅ ਦੀ ਵੀ ਠੰਡੀ ਆ ਨਾ।
ਬਹੁਤ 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 ਚੰਗੀ ਮੱਝ ਆ।
ਸੂਆ ਕਿਹੜਾ ਨਿੰਮੇ ਦਾ?
ਤੀਜਾ ਤੀਜਾ।
ਤੀਜਾ ਸੂਆ।
ਹੂੰ, ਹਫਤਾ ਕੱਢੂਗੀ ਜੀ, ਹਫਤਾ।
ਕਿੰਨੇ ਦਿਨ ਕੱਢੂਗੀ ਅਜੇ? ਹੈ ਇੱਕ ਹਫਤਾ ਆ ਸੂਆ ਤੀਜਾ, ਇੱਕ ਹਫਤਾ ਪੈਂਡਿੰਗ ਤੇ ਬਾਈ ਵੀਹ ਕਿਲੋ ਦੇ ਵਿੱਚ ਬਾਈ ਕਹਿੰਦਾ ਇਹ ਝੋਟੀ ਪਾਸ ਹੋਈ ਹੋਈ ਆ।
ਹਾਂਜੀ ਹਾਂਜੀ।
ਥਣ ਲੱਗਿਆ ਗੁੱਲੇ ਵਾਲਾ, ਲੱਗਿਆ ਦੂਰੀ ਤੇ, ਜਿਵੇਂ ਭਰਾ ਕਹਿੰਦੇ ਨੇ ਨਾ ਫੁੱਟ ਫੁੱਟ ਦੀ ਦੂਰੀ ਤੇ।
ਹੂੰ,
ਬਾਈ ਜਿੱਧਰ ਕੈਮਰਾਮੈਨ ਹੁੰਦਾ ਉਤਲੇ ਬੰਨੇ ਰਿਹਾ ਕਰ, ਧੱਕਾ ਨਾ ਕਰਿਆ ਕਰ, ਤੋਰ ਲੰਬੀ ਇਹਨੂੰ ਐ ਨੂੰ ਏ।
ਸਾਰੇ। ਹਾਂ,
ਮਾਰ ਗਿਆ ਇਹ ਇੱਥੋਂ ਮਾਰੀ ਕੈਮਰਾ। ਇਹ ਬਾਈ ਕਹਿੰਦਾ ਤੀਜਾ ਸੂਆ ਸੂੰਦੀ ਆ, ਵੀਹ ਕਿਲੋ ਚ ਪਾਸ ਹੋਈ ਹੋਈ ਆ, ਗੱਭਣਾ ਕੱਢਦੀ ਆ ਪੰਜ ਸੱਤ ਦਿਨ, ਪਰ ਡਿਜ਼ਾਈਨ ਡਿਜ਼ੂਨ ਬੜਾ ਸੋਹਣਾ ਰੱਖਦੀ ਆ। ਇੱਥੋਂ ਗਹਿਰੀ ਲੇਵੇ ਤੇ ਮਾਰਦੀ ਥੱਲਿਓਂ ਕੈਮਰਾ ਐਂ ਦਿਖਾਈ। ਥਣ ਉਹ ਲੱਗਿਆ ਵੀ ਅਸਲ ਜਿਹਨੂੰ ਭਰਾ ਕਹਿੰਦੇ ਨੇ ਫੁੱਟ ਬਾਈ ਫੁੱਟ ਵਾਲਾ ਗੈਪ ਹੀ ਆ। ਕਮਾ ਲਿਆ ਕਮਾ ਲਿਆ। ਆ ਵੀਹ ਕਿਲੋ ਚ ਕਿਸੇ ਗੱਲ ਤੋਂ ਪਾਸ ਹੋਈ ਆ ਇਹ।
ਹੂੰ
ਤੇ ਬਾਕੀ ਡਿਜ਼ਾਈਨ ਬੜਾ ਸੋਹਣਾ ਥੱਲੇ ਦਾ ਬੰਦੇ ਕਮਾ ਕੇ।
ਬੰਦ ਬੰਦ।
ਇਹਦੇ ਨੇ ਮੈਂ ਕਿੰਨੇ ਰੁਪਏ ਲੈ ਲਾਂਗੇ ਵੀਹ ਕਿਲੋ ਵਾਲੀ ਦੇ?
ਇਹ ਦੋ ਲੱਖ ਦਾ ਪੰਜ ਹਜ਼ਾਰ ਰੁਪਏ ਲਵਾਂਗੇ।
ਦੋ ਲੱਖ ਤੇ ਪੰਜ ਹਜ਼ਾਰ ਰੁਪਏ ਦਾ ਲੈਣਾ ਹੀ ਆ, ਕਹਿਣ ਦਾ ਭਾਵ।
ਹਾਂ ਹਾਂ। ਆ ਝੋਟੀ ਅੱਜ ਅੱਜ ਛੇ ਨੰਬਰ ਤੇ ਝੋਟੀ ਬੋਲੇ ਚੋਂ ਖਾਲੀ ਕਰੀ ਹੈ, ਪਰਸੋਂ ਦੀ ਸੂਈ ਹੈ, ਦਸ ਕਿਲੋ ਬੋਲਾ ਹੋਊਗਾ ਹੁਣ, ਦੁੱਧ ਦੇਊਗੀ ਅਠਾਰਾਂ ਕਿਲੋ।
ਠੀਕ ਆ ਜੀ। ਪੈਸੇ?
ਫੋਨ ਤੇ ਕਰ ਲਾਂਗੇ ਵੀ। ਤੇ ਅੱਜ ਅੱਜ ਆ ਝੋਟੀ ਥੱਲੇ ਅਠਾਰਾਂ ਕਿਲੋ ਦੁੱਧ ਹੁਣ ਤਿਆਰ ਆ, ਤੋਰ ਦੇ, ਹਾਜ਼ਰ ਗਰੰਟੀ ਨਾਲ ਚਵਾ ਦਾਂਗੇ ਇਹਨੂੰ।
ਠੀਕ ਆ ਗੱਲ। ਹਾਜ਼ਰ ਚਵਾ ਦਾਂਗੇ। ਆ ਗਈ ਜੈਡ ਬਲੈਕ ਹੈ ਨਾ, ਥੋੜੇ ਜਿਹੇ ਪੁੰਜੜ ਵਾਈਟ ਆ ਗਈ, ਜੈਡ ਬਲੈਕ ਵਾਂਗੂ ਆ ਗਈ, ਵੱਡੀ ਆ ਗਈ ਫੁੱਲ।
ਹਾਂ ਹਾਂ। ਮੋਹਰਾ ਦੀ ਮੋਹਰਾ ਦੀ ਹੈ ਪਿਓਰ
ਸਿੰਗ ਆ ਗਿਆ ਜਮਾ ਬੰਦ ਸਿੰਗ ਆ ਗਿਆ।
ਚੂੜੀ ਵਾਲਾ। ਐਂ ਉੱਪਰ ਦੀ ਉੱਪਰ ਦੀ ਰੱਖ ਝੋਟੀ। ਹਾਂ, ਬਾਲੀ ਚੰਗੀ ਝੋਟੀ ਆ, ਦੇਖ ਲੇਵਾ ਵੀ ਫੋਰ ਬਾਈ ਫੋਰ ਲੱਗਿਆ ਚੌੜਾ।
ਇਹ ਐਂ ਘੁਮਾ ਦੇ ਇੱਧਰ ਦੀ। ਠੀਕ ਆ ਗੱਲ। ਤੋਰਾ ਤੂਰਾ ਖਤਰਨਾਕ ਕਰਦੀ ਆ ਨਾ।
ਹਾਂ, ਬਹੁਤ ਚੰਗੀ ਝੋਟੀ ਹੈ।
ਕਿੰਨੇ ਦਿਨ ਦਾ ਸੂਆ?
ਸੂਆ ਹੋਊਗਾ ਜੀ ਕਮ ਸੇ ਕਮ ਬਾਰਾਂ ਤੇਰਾਂ ਦਿਨਾਂ ਦਾ।
ਬਾਰਾਂ ਤੇਰਾਂ ਦਿਨ ਦੀ। ਮੈਲੇ ਮੂਲੇ ਚੱਲ ਗਈ, ਨਾਲ ਕੱਟੀ।
ਹਾਂ, ਥ- ਥੱਲੇ ਕੱਟੀ। ਹਾਂ, ਨਾੜਾਂ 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 ਦੇਖ ਲੈ ਮੈਂ ਇਹਦੇ ਲੇਵੇ ਤੇ ਕਿਵੇਂ ਨੇ।
ਬਾਰਾਂ ਤੇਰਾਂ ਦਿਨ ਦੀ ਸੂਈ, ਬਾਰਾਂ ਤੇਰਾਂ ਦਿਨ ਦਾ ਸੂਆ, ਨਾਲ ਕੱਟੀ, ਅਠਾਰਾਂ ਕਿਲੋ ਬਾਈ ਕਹਿੰਦਾ ਆ ਗਿਆ ਹਾਜ਼ਰ।
ਹਾਂ, ਜਮਾ ਰੂਮ ਵਰਗਾ ਜੀ।
ਚੋਣ ਚਵਾਉਣ ਆ ਵੱਡੀ ਆ ਗਈ ਫੁੱਲ। ਲੈ ਸਾਈਡ ਨੂੰ ਹੋ ਜਾ ਮਾੜਾ, ਦਿਖਾ ਲੈਣ ਦੇ ਮੁੰਡੇ ਨੂੰ। ਇੱਥੋਂ ਦਿਖਾ ਦੀ ਗਰੀ ਸਾਹਮਣੇ ਫਰੰਟ ਤੋਂ। ਲਿਆ ਬਈ ਲਿਆ।
ਬੰਦ ਹੈ ਜੀ, ਬੰਦ। ਹਾਂ, ਲੈ ਜਾ ਲੈ ਜਾ।
ਇਹ ਇੱਥੋਂ ਦਿਖਾ ਦੇ, ਸਿੰਗ ਜਮਾਂ ਹੀ ਬੰਦ ਆ ਗਿਆ, ਜਿਹੜਾ ਕਹਿੰਦੇ ਨੇ ਵੀ ਨਾਲ ਹੀ ਰਿੰਗ ਸਿੰਗ 'ਚ ਹੀ ਆ ਗਿਆ ਬਿਲਕੁਲ। ਬਾਰਾਂ ਤੋਂ ਤੇਰਾਂ ਦਿਨ ਦਾ ਸੂਆ। ਸੂਆ ਕਿਹੜਾ ਦੱਸਿਆ ਨੇ ਮੇਰਾ?
ਦੂਜਾ ਦੂਜਾ।
ਸੂਆ ਦੂਜਾ, ਨਾਲ ਕੱਟੀ, ਬੰਦੇ ਚੋਂ ਰਕਮਾ ਕੇ।
ਹੂੰ।
ਇਹਦਾ ਕੀ ਰੇਟ ਰਹਿਣਾ?
ਇਹ ਫੋਨ ਤੇ ਕਰ ਲਾ।
ਫੋਨ ਤੇ ਬਾਹਲੇ ਤਾਂ ਨਹੀਂ ਮੰਗਦੇ?
ਨਹੀਂ ਮੰਗਦੇ। ਮੈਂ ਆ ਦੇਖ ਸਾਰਾ ਰਾਤ ਮਾਲ ਆਇਆ, ਸਾਰਾ ਮਾਲ ਚੋਇਆ ਹੋਇਆ, ਕੋਈ ਇਹਨਾਂ ਦਾ ਕੀ ਕਰਦੇ ਨੇ ਇਹਨਾਂ ਨੂੰ ਉਹ ਨਹੀਂ।
ਤੇ ਪੰਜ ਦਸ ਲੱਖ ਮੰਗ ਲਈਏ।
ਤੇ ਸਾਰੀਆਂ ਤਾਜ਼ੀਆਂ ਸੂਈਆਂ, ਕੋਈ ਦੋ ਦਿਨ ਦੀ, ਕੋਈ ਤਿੰਨ ਦਿਨ ਦੀ, ਸਾਰੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ।
ਠੀਕ ਆ ਗੱਲ। ਆ ਨੰਬਰ ਬੋਲ ਤੇਰਾ।
ਹਾਂ, ਬਾਹਠ ਅੱਠ ਸੌ ਤੀਹ ਬਾਨਵੇਂ ਪੰਜ ਇਕਵੰਜਾ। ਆਹ ਪਲੂਣ ਕੱਟੀ ਆ, ਦੋਂਦੀ ਆ ਮੂੰਹ ਤੋਂ।
ਠੀਕ ਆ ਗੱਲ।
ਹੂੰ। ਸਾਰਾ ਕੱਚਾ ਮਾਲ ਸੂਇਆ ਦੋ ਦੋ ਦਿਨਾਂ ਦਾ। ਆ ਮੈਂ ਰਾਤ ਸੂਈ ਆ, ਆ ਵੀ ਪਰਸੋਂ ਸੂਈ ਆ।
ਠੀਕ ਆ ਜੀ।
ਸਾਰੀ ਕੋਈ ਇਹਨਾਂ ਨੂੰ ਬਾਜ਼ਾਰ ਨਹੀਂ, ਕੋਈ ਹੋਰ ਨਹੀਂ।
ਠੀਕ ਆ ਗੱਲ। ਤਕਰੀਬਨ ਤਕਰੀਬਨ ਸੱਜਣੋ ਪੰਦਰਾਂ ਤੋਂ ਸਤਾਰਾਂ ਮਹੀਆਂ ਦਿਖਾਤੀਆਂ ਬਾਈ ਕੋਲੇ, ਪੰਜ ਸੱਤ ਦੀ ਡਿਟੇਲ ਪੁੱਛ ਕੇ ਦੇਤੀ, ਤੇ ਬਾਕੀ ਨੇੜ ਆ ਕੇ ਦੇਖ ਲਓ ਜਿਹੜੇ ਸੱਜਣ ਨੂੰ ਕੋਈ ਵੀ ਪਸੰਦ ਆਊਗੀ ਇਹਨਾਂ ਚੋਂ।
ਤੇ ਸਾ ਸਾਰੀਆਂ ਹੀ ਆਹ ਲੈ ਕੇ ਲੈ ਕੇ ਡੇਢ ਕੁ ਤੋਂ ਭਾਅ ਸਾਰਾ ਤਿੰਨ ਤੱਕ ਦਾ ਕੰਮ।
ਆ ਡੇਢ ਲੱਖ ਤੋਂ ਲਾ ਕੇ ਢਾਈ ਤਿੰਨ ਲੱਖ ਤੱਕ ਦੇ ਬਾਈ ਕਹਿੰਦਾ ਰੇਟ ਰਹਿਣਗੇ। ਕੇਰਾਂ ਗਰੀ ਇੱਥੋਂ ਘੁਮਾ ਦੇ ਕੈਮਰਾ। ਝੋਟੀ ਇੱਕ ਤੋਂ ਇੱਕ ਦਿਖਾਤੀ, ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਇਹਨਾਂ ਚੋਂ ਪਸੰਦ ਆਉਂਦਾ, ਨੇੜ ਆ ਕੇ
ਕੋਈ ਟੈਨਸ਼ਨ ਨਹੀਂ, ਉਰੇ ਆ ਕੇ ਦੋ ਦਿਨ ਚੋ ਕੇ ਫਿਰ ਮੈਂ ਲੈ ਕੇ ਜਾਊ।
ਆ ਨੇੜ ਆ ਕੇ ਤਸੱਲੀ ਕਰਕੇ, ਚੁਆਈ ਕਰਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।